ਹੈਲੋ।
ਪਰਮ ਸਤਿਕਾਰਯੋਗ ਪੰਜਾਬੀ ਪ੍ਰੇਮੀਓ, ਸਾਡੀ ਮਾਂ ਬੋਲੀ ਪੰਜਾਬੀ ਬਹੁਤ ਹੀ ਉੱਚੀ ਸੁੱਚੀ ਤੇ ਮਿਠਾਸ ਭਰੀ ਹੈ। ਵਿਦਵਾਨਾਂ ਅਨੁਸਾਰ ਦੁਨੀਆ ਦੀਆਂ 6800 ਭਾਸ਼ਾਵਾਂ ਵਿੱਚੋਂ ਪੰਜਾਬੀ ਬੋਲੀ 13ਵੇਂ ਨੰਬਰ ਤੇ ਆਉਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਅਦੁੱਤੀ, ਉਤਕ੍ਰਿਸ਼ਟ ਅਤੇ ਅਮਰ ਗ੍ਰੰਥ ਦਾ ਪੰਜਾਬੀ ਵਿੱਚ ਹੋਣਾ ਇਸ ਗੱਲ ਦਾ ਪ੍ਰਮਾਣ ਹੈ ਕਿ ਇਹ ਬਹੁਤ ਹੀ ਅਮੀਰ ਬੋਲੀ ਹੈ। ਪਰ ਅੱਜ ਇਸ ਦਾ ਭਵਿੱਖ ਚੁਣੌਤੀਆਂ ਭਰਪੂਰ ਹੈ। ਆਧੁਨਿਕਤਾ ਦੇ ਨਾਂ ਤੇ ਕਈ ਲੋਕ ਇਸ ਨੂੰ ਗਵਾਰਾਂ ਦੀ ਬੋਲੀ ਕਹਿ ਕੇ ਭੰਡਦੇ ਹਨ। ਇਹ ਇੱਕ ਇਤਿਹਾਸਕ ਸੱਚਾਈ ਹੈ, ਜਿਹੜੀ ਕੌਮ ਦਾ ਸੱਭਿਆਚਾਰ ਖੁਰ ਜਾਏ, ਬੋਲੀ ਖੁੱਸ ਜਾਏ, ਉਸ ਦਾ ਇੱਕ ਦਿਨ ਧਰਤੀ ਤੋਂ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਵਕਤ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਜੇਕਰ ਪੰਜਾਬੀਆਂ ਨੇ ਆਪਣੀ ਹੋਂਦ ਬਚਾਉਣੀ ਹੈ ਤਾਂ ਵਕਤ ਸਿਰ ਜਾਗਣਾ ਪਵੇਗਾ। ਮਾਂ ਬੋਲੀ ਪੰਜਾਬੀ ਦੀ ਚੁਣੌਤੀਆਂ ਭਰਪੂਰ ਸਥਿਤੀ ਦਾ ਵਰਣਨ ਬਾਬੂ ਰਜਬ ਅਲੀ ਜੀ ਦੀ ਰਚਨਾ 16 ਅੱਖਰਾ ਛੰਦ ਰਾਹੀਂ ਇਉਂ ਪੇਸ਼ ਕਰਦੇ ਹਾਂ।
ਮੂੰਹ ਮੋੜ ਕੇ ਮਾਂ ਬੋਲੀ ਤੋਂ ਕਿਉਂ ਹਾਂ ਕਹਿਰ ਕਮਾ ਰਹੇ? ਪਿੱਛੇ ਲੱਗ ਫੋਕੇ ਫੈਸ਼ਨ ਦੇ ਕਿਉਂ ਆਪਣੀ ਹੋਂਦ ਗਵਾ ਰਹੇ?
ਖੰਡ ਤੋਂ ਮਿੱਠੀ ਬੋਲੀ ਪਿਆਰੇ ਵਤਨ ਪੰਜਾਬ ਦੀ, ਮੁਖ ਚੋਂ ਲਪਟਾਂ ਮਾਰਨ ਜੈਸੇ ਅਤਰ ਗੁਲਾਬ ਦੀ।
ਹੋਰ ਸਤਾਉਣ ਜ਼ਬਾਨਾਂ ਅੱਖੋਂ ਜਲ ਪਰ ਡੋਲੀ ਦਾ। ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਜਣਦਿਆਂ ਖਾਣੀ ਪਸ਼ਤੋ ਵਸਦੀ ਦੇਸ਼ ਪਠਾਣਾਂ ਦੇ, ਇਹ ਆ ਕੇ ਪਿੜ ਨਾਤੀ ਸ਼ਾਸਤਰ ਵੇਦ ਪੁਰਾਣਾਂ ਦੇ।
ਬੇਘਰ ਬਾਰਨ ਨਾਲੋਂ ਕਦਰ ਵਧਾਤਾ ਗੋਲੀ ਦਾ।
ਕਰਦੇ ਨਾ ਹਮਦਰਦੋ,
ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਮੈਂ ਅੱਗੇ ਇੱਕ ਨੂੰ ਰੋਵਾਂ ਉੱਠਦੀ ਦਿਲੋਂ ਕੁਹਾਰ ਸੀ, ਫਿਰ ਪਸ਼ਤੋ ਦੀ ਆ ਗਈ ਹੋਰ ਮੈਤਣ ਫਾਰਸੀ।
ਮੈਂ ਭਲੀ ਮਾਣਸ ਭੋਲੀ ਚੱਲਦਾ ਹੁਕਮ ਜਰੋਲੀ ਦਾ। ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਫਿਰ ਨੁਕਸਾਨ ਉਠਾਇਆ ਉਰਦੂ ਕਰ ਜਮ ਵੈਰੀ ਤੋਂ, ਟੁੱਟ ਪੈਣੇ ਨੇ ਕੱਢਤੀ ਬਾਹੋਂ ਪਕੜ ਕਚਹਿਰੀ ਚੋਂ।
ਅਣਬੁੱਝ ਕੀ ਕਰ ਸਕਦੀ ਜ਼ਹਿਰ ਬਥੇਰਾ ਕੋਲੀ ਦਾ।
ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਤੇ ਇੰਗਲੈਂਡੋਂ ਕੁੰਡਲਾ ਆਇਆ ਅੰਗਰੇਜ਼ੀ ਨੱਚਲੀ ਜੀ, ਰੰਗ ਗੋਰਾ ਅੱਖ ਗਹਿਰੀ ਸਖਤ ਬੁਲਾਰਾ ਕੱਚਲੀ ਜੀ।
ਹੱਥ ਲੱਗਿਆ ਪਤਾ ਲੱਗਿਆ ਕਰੜ ਲਫੇੜਾ ਪੋਲੀ ਦਾ। ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਅਬ ਹਿੰਦੀ ਦੀ ਪੁੱਗਦੀ ਬਾਤ ਮਜਾਜਣ ਸੌਕਣ ਦੀ, ਮੈਂ ਚੁੱਪ ਕੀਤੀ ਫਿਰਦੀ ਇਸ ਦੀ ਆਦਤ ਭੌਂਕਣ ਦੀ।
ਬੁਰੜੀ ਪਏ ਦੰਦ ਨਿਕਲੇ ਨਾ ਵਕਤ ਕੜੋਲੀ ਦਾ। ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਤਕੜੇ ਰਹੋ ਪੰਜਾਬੀਓ, ਕਿਹੜਾ ਛੱਡਦਾ ਨਿਵਿਆਂ ਤੋਂ, ਚਿਰ ਦੀ ਫੂਕੀ ਹੋਈ ਮਰੀ ਉਠਾ ਲਈ ਸਿਵਿਆਂ ਤੋਂ।
ਅੱਠ ਨੌ ਸੂਬੇ ਨਿਕਲੇ ਢਿੱਡ ਨਾ ਭਰੇ ਭੜੋਲੀ ਦਾ। ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਸੋਂਦੇ ਮਰਦ ਮੁਕਾਮੀ ਕੀ ਗੱਲ ਸਮਝਣ ਲੋਕਲ ਜੀ, ਮੇਰੇ ਨਾਲ ਮੋਗੇ ਪੜ੍ਹਿਆ ਸੂਦ ਸਲੀਣਿਓ ਗੋਕਲ ਜੀ।
ਬਾਬੂ ਰਣੀਓ ਇੰਦਰ ਤੇ ਸੰਤੋਖ ਡਰੋਲੀ ਦਾ। ਕਰਦੇ ਨਾ ਹਮਦਰਦੋ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਦਰਦ ਪੰਜਾਬੀ ਬੋਲੀ ਦਾ, ਦਰਦ ਪੰਜਾਬੀ ਬੋਲੀ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।